ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
number ਤੇਰਾ ਕਿੰਨਾ? ਅਠਾਨਵੇਂ ਕਿੰਨਾ
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਵਹਿੜਾਂ ਸੇਲ ਲਈ ਲੈ ਕੇ ਆਏ ਜੀ।
ਹੈ? ਚੁਰਾਨਵੇਂ ਛੇ ਪੰਤਾਲੀ ਬਾਨਵੇਂ ਅੱਠ।
ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਬਾਈ? ਵਧੀਆ।
ਠੀਕ ਠਾਕ, ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਵੀਰੇ ਬੂਟਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਤਹਿਸੀਲ ਬਾਈ? ਨੇੜੇ ਤਾਂ ਪਈ ਰਹਿ ਜਾਂਦਾ ਬਾਈ?
ਨੇੜੇ ਤਪੇ ਤੋਂ ਚਾਰ ਕਿਲੋਮੀਟਰ, ਕੈਂਚੀਆਂ ਤੋਂ ਅੱਠ ਕਿਲੋਮੀਟਰ ਵੀਰੇ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਚੁਰਾਨਵੇਂ ਕਿ ਨਾ ਚੁਰਾਨਵੇਂ ਛੇ ਪੰਤਾਲੀ
ਹੂੰ
ਗਾਹਾਂ ਬਾਨਵੇਂ ਬਾਨਵੇਂ ਅੱਠ ਸੌ ਇੱਕ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵਹਿੜ ਦੇ ਤੇ ਕਿਹੜਾ ਸੂਆ ਸੂਈ ਆ?
ਵੀਰੇ ਦੂਜਾ ਸੂਆ ਵਹਿੜ ਗਈ ਇਹ, ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ ਡੇਢ ਕੁ ਮਹੀਨੇ, ਦੋ ਮਹੀਨੇ ਨੇੜੇ ਵੀਰੇ।
ਠੀਕ ਆ। ਕਦੋਂ ਸੂਈ ਆ ਬਾਈ? ਠੀਕ ਆ ਬਾਈ।
ਹਾਂਜੀ, ਦੁੱਧ ਗਿਆਰਾਂ ਕਿਲੋ ਬਾਈ।
ਦੁੱਧ ਕਿੰਨਾ ਬਾਈ? ਨੈਟ ਤਿਆਰ ਆ ਬਾਈ?
ਹਾਂਜੀ ਤਿਆਰ।
ਭਾਵੇਂ ਦੋ ਡੰਗ ਚੋਲੇ ਬਾਈ?
ਹਾਂ ਜੀ, ਮਿਲ ਕੇ ਦਿਓ।
ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਬੋਲੀ ਬਾਈ, ਠੰਡੀ ਅਸੀਲ ਬੈੜਾ।
ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਚਵਾਈ ਚੁਈ ਬਾਈ ਕਹਿੰਦਾ ਪੂਰੀ ਚੰਗੀ ਆ, ਤੋਰਾ ਤਾਰਾ ਵੀ ਵਹਿੜ ਦਾ ਚੰਗਾ ਗਾ। ਆਰਡਰ ਕਮਾਲ ਦਾ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ, ਰੰਗ ਰੂਪ ਬਹੁਤ ਚੰਗਾ ਵਹਿੜ ਦਾ। ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ ਵੀਰੇ ਪੈਂਤੀ ਹਜ਼ਾਰ ਆ, ਮਾਨ ਤਾਨ ਨਾਲ ਹੋ ਜੂਗਾ ਜੀ।
ਪੈਂਤੀ ਹਜ਼ਾਰ ਰੁਪਇਆ। ਮਾਨਤਾਨ ਹੋ ਜਾਊਗਾ? ਠੀਕ, ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਕੱਦ ਕਾਠ ਵਾਲੀ ਆ ਤੇ ਆਰਡਰ ਆ ਜਿਹੜਾ ਬਹੁਤ ਚੰਗਾ ਬਈ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾ ਦੇ।
ਬੜਾ ਠੰਡੀ ਠੰਡੀ ਸੀਲ ਬਹੁਤ ਆ ਬੈੜਾ,
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ। ਚਵਾਈ ਵੀ ਚੰਗੀ ਆ ਨਾ ਪੂਰੀ?
ਬਹੁਤ ਚੰਗੀ ਹੈ ਬਾਈ ਚਵਾਈ।
ਠੀਕ ਆ।
ਲੈ
ਠੰਡੀ ਸੀਲ ਵੀ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਜੇ ਮਰਜੀ ਇੱਧਰ ਚੋਈ ਚਲਾ।
ਹੂੰ ਲੈ ਦੋਨੇ ਪਾਸੇ ਦੀ ਬਾਈ ਨੇ ਹੱਥ ਲਾ ਕੇ ਰਖਾਤਾ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹੂੰ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਵੀ ਬਾਈ ਦੂਜਾ ਹੀ ਆ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਐਸੇ ਵਾਂਗੂ ਢਾਈ ਕੁ ਮਹੀਨੇ ਵਾਂਗੂ ਹੋ ਗਏ ਵੀਰੇ ਸੂਈ ਨੂੰ।
ਠੀਕ ਆ।
ਹਾਂ, ਦੁੱਧ ਇਹਦੇ ਥੱਲੇ ਵੀ ਬਾਈ ਗਿਆਰਾਂ ਕਿਲੋ ਉੱਪਰ ਨੈਟ।
ਦੁੱਧ ਕਿੰਨਾ ਬਾਈ ਹੁਣ? ਨੈਟ ਤਿਆਰ ਆ ਬਾਈ?
ਹਾਂ ਤਿਆਰ ਵੀਰੇ।
ਥਣ ਬੜਾ ਕਮਾਲ ਦਾ ਨਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਆਰਡਰ ਬੜਾ ਚੰਗਾ, ਫੇਸ ਵੀ ਕਰਮ ਵਾਲੀ ਦਾ ਚੰਗਾ ਗਾ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਰਾ ਤਾਰਾ ਬੈਠਦਾ ਚੰਗਾ ਗਾ।
ਹਾਂ ਹਾਂ ਵੀਰੇ, ਬਹੁਤ ਵਧੀਆ
ਚੰਗੀ ਆ ਵੜ, ਸੁਨੱਖੀ ਆ, ਥਣ ਲੇਵੇ ਦੀ ਬੜੀ ਕਮਾਲ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਉਣਾ।
ਠੰਡੀ ਠੰਡੀ ਸੀਲ ਬਹੁਤ ਬਾਈ। ਲੈ
ਠੰਡੀ ਠੁੰਡੀ ਲੈ ਪੂਰੀ ਆ। ਢਿੱਲਾਂ ਢੁੱਲਾਂ ਦੇਖੋ, ਸ਼ਾਮ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓਗੇ। ਹੁਣ ਜਾਣੀ ਕਿ ਟਾਈਮ ਹੋ ਗਿਆ ਹੋਊਗਾ ਬਾਰਾਂ ਕੁ ਮਸਾਂ ਤਕਰੀਬਨ ਬਈ, ਬਾਰਾਂ ਕੁ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਬਾਰਾਂ ਕਾ ਵਜੇ ਦਾ ਬਾਈ
ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲਈ। ਕੀ ਮੁੱਲ ਆ ਭਰਾ ਦਾ?
ਇਹਦਾ ਬਾਈ ਚੌਂਤੀ ਹਜ਼ਾਰ ਹੈਗਾ।
ਚੌਂਤੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂ ਹਾਂ ਵੀਰੇ, ਫੁੱਲ ਲੈ।
ਠੀਕ ਆ, ਚੌਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ, ਠੰਡੀ ਸੀਲ ਆ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ, ਦੋਨੇ ਬਈ ਇੱਕੋ ਜਿਹੀਆਂ ਨੇ, ਚੰਗੀਆਂ ਨੇ ਵਹਿੜਾਂ, ਰੰਗ ਰੂਪ ਚੰਗੇ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।